ਲੈ ਵੀ ਮਿੱਤਰੋ, ਸਾਧੂ Pul ਬਠਿੰਡੇ ਦੇ ਕੋਲ ਆ, ਜਿੱਥੇ ਪਾਣੀ ਦਾ ਵਹਾਅ ਵੀ ਇਸ ਵਾਰ ਖਾਸਾ ਵਧਿਆ ਪਿਆ। ਤੇ ਬਾਈ ਦੱਸਦਾ ਸੀਗਾ, ਕਹਿੰਦਾ ਵੀ ਉੱਪਰ ਤੱਕ ਹੀ ਪਾਣੀ ਟੱਚ ਕਰ ਗਿਆ ਸੀਗਾ, ਤਾਂ ਕਰਕੇ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਵੀ ਉਧਰ ਜਾਣੋਂ ਘਟਾ ਕੇ ਹੀ ਰੱਖੋ ਕੰਮ। ਇਹ ਬਲਕਾਰ ਸਿੰਘ ਸੇਖੋਂ ਸਾਡਾ ਵੀਰ, ਤੇ ਅਸੀਂ ਕਾਫੀ ਦਿਨ ਪਹਿਲਾਂ ਗਏ ਸੀਗੇ। ਤੇ ਵੀਡੀਓ ਧਿਆਨ ਰੱਖਿਆ ਕਰੋ, ਕਈ ਮੁੰਡੇ ਕਹਿੰਦੇ ਨੇ ਬਾਈ ਸਾਨੂੰ ਐਂ ਲੱਗਦਾ ਹੁੰਦਾ ਤੂੰ ਗਿਆ ਹੋਇਆ। ਇਹ ਬਹੁਤ ਪੁਰਾਣੀਆਂ ਮਿੱਤਰੋ ਵੀਡੀਓ ਹੁੰਦੀਆਂ ਨੇ, ਇਹ ਕਦੇ ਤਾਜ਼ੀ ਤਾਜ਼ੀ ਵੀਡੀਓ ਆਪਾਂ ਪਾਈ ਦੀ ਨਹੀਂ, ਘੱਟੋ ਘੱਟ ਹਫ਼ਤੇ 10 ਦਿਨ 15 ਦਿਨ ਪਹਿਲਾਂ ਦੀ ਵੀਡੀਓ ਹੁੰਦੀ ਆ। ਸਿੰਘ ਬੇਕਰੀ ਵਾਲੇ ਨੇ ਆਪਣੇ ਉੱਥੇ ਬਹੁਤ ਵਧੀਆ ਇਹਨਾਂ ਕੋਲ ਕੇਕ ਹੁੰਦੇ ਨੇ, ਜ਼ਰੂਰ ਜਾਇਆ ਕਰੋ ਭਰਾ ਕੋਲ। ਤੇ ਜਿਵੇਂ ਦਾ ਮਰਜ਼ੀ ਫੋਟੋ ਵਾਲਾ ਕੇਕ, ਥੌੜੇ ਵਾਲਾ ਕੇਕ, ਕਹਾੜੀ ਵਾਲਾ ਕੇਕ, ਸਾਰੀ ਤਕਰੀਬਨ ਹੁੰਦੇ ਹੀ ਨੇ ਬਾਈ ਉਹਨਾਂ ਕੋਲ। ਕੁਆਲਿਟੀ ਤੇ ਕੇਕ ਦੀ ਕੁਆਲਿਟੀ ਤਾਂ ਫਿਰ ਇਹ ਬਾਈ ਉਹਨਾਂ ਦੀ ਸਿਰਾਂ ਦੀ ਸਿਰਾ ਹੀ ਹੁੰਦੀ ਹੈ। ਮਤਲਬ 4 ਸਾਲ ਮੈਨੂੰ ਲੱਗਦਾ ਆਪਾਂ ਨੂੰ ਜਾਂਦਿਆਂ ਨੂੰ ਹੋ ਗਏ। ਤੇ ਕੇਕ ਦਾ ਪ੍ਰਾਈਜ਼ 250 300 ਕੁ ਰੁਪਏ ਤੋਂ ਮੈਨੂੰ ਲੱਗਦਾ ਤਕਰੀਬਨ ਸ਼ੁਰੂ ਹੋ ਜਾਂਦਾ ਹੁੰਦਾ। ਕੋਈ ਇਹ ਉਹ ਤੁਹਾਨੂੰ ਪਤਾ ਪੈਸੇ ਪੂਸੇ ਲੈ ਕੇ ਵਾਲੀ ਪ੍ਰਮੋਸ਼ਨ ਨਹੀਂ ਪਾਈ ਦੀ, ਜਿਹੜਾ ਬੰਦਾ ਚੰਗਾ ਕੰਮ ਕਰਦਾ ਤਾਂ ਉਹਦਾ ਜ਼ਰੂਰ ਆਪਾਂ ਰੱਜ ਕੇ ਸਪੋਰਟ ਕਰੀ ਦੀ ਹੁੰਦੀ ਆ। ਤੇ ਜਨਮ ਦਿਨ ਸੀਗਾ ਘਰ ਦੇ ਬੰਦੇ ਦਾ ਹੀ ਸਾਡੇ ਦਾ ਕਿਸੇ ਦਾ, ਤੇ ਉੱਥੇ ਅਸੀਂ ਭਾਈ ਮਨਾਉਣ ਗਏ ਸੀਗੇ। ਸੇਖੋਂ ਕਹਿੰਦਾ ਵੀਰੇ ਆਪਾਂ ਜਾਣਾ ਹੀ ਜਾਣਾ, ਮੈਂ ਕਿਹਾ ਜ਼ਰੂਰ ਚੱਲਾਂਗੇ। ਤੇ ਮੀਂਹ ਵਾਲਾ ਉੱਦਣ ਵੀ ਪ੍ਰੋਗਰਾਮ ਚੱਲਦਾ ਸੀਗਾ ਤੇ ਆਪਾਂ ਉੱਧਰ ਨੂੰ ਭਾਈ ਚਲੇ ਗਏ। ਗੱਡੀਆਂ ਖਿੱਚੀਆਂ ਹੋਈਆਂ ਨੇ, ਬਾਟਾਂ ਲੰਬੀਆਂ ਨੇ, ਪਰ ਬਾਟਾਂ ਬਹੁਤ ਜਲਦੀ ਨਿਬੇੜਨ ਦੀ ਗੱਲ ਨਿਬੇੜੀ ਦੀ ਆ। ਤੇ ਚੰਡੀਗੜ੍ਹ ਪਹੁੰਚ ਗਏ। ਚੰਡੀਗੜ੍ਹ ਤੋਂ ਬਾਅਦ ਸਾਧੂ Pul ਬਹੁਤ ਘੱਟ ਮੁੰਡੇ ਉੱਧਰ ਨੂੰ ਜਾਂਦੇ ਨੇ। ਮੈਨੂੰ ਵੀ ਪਹਿਲਾਂ 2 ਸਾਲ ਪਹਿਲਾਂ, 2-3 ਸਾਲ ਪਹਿਲਾਂ ਉਹਨੇ ਦੱਸਿਆ ਸੀਗਾ ਸਾਡੇ ਪ੍ਰਿੰਸ ਬਾਈ ਨੇ ਵੀ ਸਾਧੂ Pul ਆ ਉੱਥੇ, ਵੀ ਐਵੇਂ ਐਵੇਂ ਲੋਕੇਸ਼ਨ ਆ। ਵੈਸੇ ਉੱਥੇ ਦਾ ਤਾਂ ਪਾਣੀ ਬਹੁਤ ਸਾਫ਼ ਆ। ਮੈਂ ਤੁਹਾਨੂੰ ਵੀਡੀਓ ਪੁਰਾਣੀ ਕੱਢ ਕੇ ਪਾਊਂਗਾ, ਜਿਹੜੇ ਹਿਸਾਬ ਨਾਲ ਕੱਲ੍ਹ ਉੱਥੇ ਪਾਣੀ ਚੱਲਦਾ ਸੀ, ਬਾਰਿਸ਼ ਕਰਕੇ ਬੜਾ ਗੰਦਾ ਪਾਣੀ ਸੀਗਾ। ਉੱਥੇ ਦਾ ਪਾਣੀ ਵੀ ਐਂ ਲਾ ਲਓ ਵੀ ਅੰਦਰ ਕੁਰਸੀਆਂ ਡਾਹ ਕੇ ਵਧੀਆ ਉੱਥੇ ਬਣੇ ਹੁੰਦੇ ਨੇ ਆਪਣੇ ਆਹ ਰੈਸਟੋਰੈਂਟ, ਉੱਥੇ ਆਰਾਮ ਨਾਲ ਤੁਸੀਂ ਬੈਠ ਕੇ ਖਾ ਸਕਦੇ ਹੋ। ਐਨ ਤਾਜ਼ਾ ਪਾਣੀ ਆਉਂਦਾ ਪਹਾੜਾਂ ਦਾ, ਐਨ ਸਾਫ਼ ਸੁਥਰਾ ਵੀ ਤੁਹਾਨੂੰ ਐਨ ਵੱਟੇ ਵੁੱਟੇ ਵੀ ਵਿੱਚ ਪੱਥਰ ਵੀ ਪਏ ਦਿਖਦੇ ਸੀ। ਪਰ ਇਸ ਵਾਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਚਿੱਕੜੇ ਚਿੱਕੜ ਹੋਇਆ ਪਿਆ ਸੀਗਾ। ਪਾਣੀ ਦਾ ਵਹਾਅ ਜਿਹੜੇ ਕਹਿੰਦੇ ਆ ਜਿਹੜਾ ਆਹ ਬਣਿਆ ਹੋਇਆ ਨਾ, ਆਹ ਸਰਕਾਰੀ ਪੂਲ ਆ ਇਹ ਇੱਥੇ ਦਾ, ਜਿਵੇਂ ਜਵਾਕਾਂ ਨੂੰ ਨਹਾਉਣ ਨੂਣ ਵਾਲਾ, ਇੱਥੇ ਨੂੰ ਪਾਣੀ ਕਹਿੰਦੇ ਰਾਤ ਨੂੰ ਬਾਈ ਕਹਿੰਦਾ ਟੱਚ ਕਰ ਗਿਆ ਸੀਗਾ। ਤੇ ਇੱਥੇ ਬਾਹਲਾ ਮਹਿੰਗਾ ਪ੍ਰੋਜੈਕਟ ਨਹੀਂ, ਐਵੇਂ ਤੁਸੀਂ ਇੱਕ ਕੋਨੇ ਜਿਹੇ 'ਤੇ ਆਪਣੀ ਇੱਕ ਚੀਜ਼ ਖਰੀਦ ਸਕਦੇ ਹੋ। ਸੋਲਨ ਵਾਲੇ ਹੀ ਨਜ਼ਾਰੇ ਆਉਂਦੇ ਨੇ ਇੱਥੇ ਬਾਈ, ਵੀ ਜਿਵੇਂ ਸੋਲਨ ਕਹਿ ਤਾ ਯਾਰ, ਆਪਣੇ ਮਨੀਕਰਨ ਸਾਹਿਬ ਕੋਲ ਕਿਹੜਾ ਉਹ ਆਪਾਂ ਜਿਹੜਾ ਇੱਥੇ ਰੁਕਦੇ ਹੁੰਦੇ ਹਾਂ ਮਨੀਕਰਨ ਸਾਹਿਬ ਤੋਂ ਪਹਿਲਾਂ, ਕਸੌਲ ਵਾਲੇ, ਕਸੌਲ ਵਾਲੇ, ਕਸੌਲ ਵਾਲੇ ਭਾਈ, ਜਦੋਂ ਪਾਣੀ ਸਾਫ਼ ਚੱਲਦਾ ਹੁੰਦਾ ਕਸੌਲ ਵਾਲੀ ਉਹ ਫੀਲਿੰਗ ਆਉਂਦੀ ਹੁੰਦੀ ਹੈ। ਤੁਸੀਂ ਆਰਾਮ ਨਾਲ ਬੈਠ ਕੇ ਉੱਥੇ ਕੌਫੀ ਸ਼ੌਫੀ ਪੀਓ, ਕੌਫੀ ਪੀ ਕੇ ਆਰਾਮ ਨਾਲ ਤੁਹਾਨੂੰ ਨਾਲ ਹੀ ਨਦੀ ਚੱਲਦੀ ਦਿਖੂਗੀ ਤੇ ਐਨ ਵਧੀਆ ਫੋਟੋ ਫੋਟੋ ਵੀਡੀਓ ਵੂਡੀਓ ਚੰਗੀਆਂ ਨੇ। ਤੇ ਮੌਸਮ ਚੰਗਾ, ਸ਼ਹਿਰ ਵਿਚਾਲੇ ਆ, ਆਲੇ ਦੁਆਲੇ ਪਹਾੜ ਨੇ, ਇੱਥੇ ਤੁਸੀਂ ਆਪਣਾ ਰੂਮ ਵਗੈਰਾ ਵੀ ਲੈ ਸਕਦੇ ਹੋ। ਬਹੁਤ ਸੋਹਣੀ ਲੋਕੇਸ਼ਨ ਆ, ਪੂਰੀ ਬੰਬ ਲੋਕੇਸ਼ਨ ਆ। ਤੇ ਖਾਣ ਪੀਣ ਵਾਲੀ ਬਾਈ ਹੋਣੀ ਪੂਰੀ ਝੱਗ ਕੱਢਦੇ ਨੇ, ਜਿਵੇਂ ਚਿਕਨ ਮੰਗਾਇਆ ਸੀ ਅਸੀਂ, ਉਹ ਵੀ ਬਹੁਤ ਵਧੀਆ ਸੀਗਾ। ਜਿਹੜੇ ਆਪਣੇ ਆਲੂ ਵਗੈਰਾ ਹੁੰਦੇ ਨੇ, ਆਲੂ ਉਲੂ ਮੰਗਾਏ ਸੀਗੇ, ਉਹ ਵੀ ਘੈਂਟ ਸੀਗੇ, ਬਹੁਤ ਵਧੀਆ ਟੇਸਟ ਵਾਲਾ ਖਾਣਾ ਪੀਣਾ ਸੀਗਾ, ਰੋਟੀ ਪਾਣੀ ਬਹੁਤ ਵਧੀਆ ਸੀ। ਪਰ ਹੁਣ ਭੀੜ ਭੂੜ ਬਹੁਤ ਘਟੀ ਪਈ ਆ, ਟੂਰਿਸਟਾਂ ਨੇ ਉੱਧਰ ਨੂੰ ਬਹੁਤ ਘਟਾਇਆ ਪਿਆ ਕੰਮ, ਹੈ ਨਾ। ਇਹ ਸਾਧੂ Pul ਸੋਲਨ ਤੋਂ ਥੱਲੇ ਉਤਰਦਾ, ਸੋਲਨ ਲੰਘ ਜਾਓ 5, 7, 10 ਕਿਲੋਮੀਟਰ ਅੱਗੇ ਹੋਰ ਜਾਣਾ ਪੈਂਦਾ, ਉੱਥੇ ਜਾ ਕੇ ਹੈ ਕੰਡਾ ਘਰ, ਕੰਡਾ ਘਾਟ, ਕੰਡਾ ਘਾਟ ਕੋਲੋਂ ਰਾਹ ਥੱਲੇ ਨੂੰ ਉਤਰਦਾ।